ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੁੱਦੇ ਬੜੇ ਸਪਸ਼ਟ ਨੇ, ਗੰਭੀਰ ਨੇ, ਚੁਣੌਤੀਆਂ ਨੇ। ਜੋ ਕੁਛ ਵੀ ਵਾਪਰ ਰਿਹਾ ਹੈ ਉਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਹੀ ਅਨਪ੍ਰੈਸੀਡੈਂਟਡ ਹੈ, ਪਹਿਲਾਂ ਕਦੀ ਨਹੀਂ ਹੋਇਆ। ਇਸ ਵਾਸਤੇ ਤੁਹਾਡੇ ਜਿਹੜੇ ਪੰਥ ਦਾ ਸੋਚ ਮੰਡਲ ਹੈ, ਜਿਹੜੇ ਲੋਕ ਸੋਚਦੇ ਨੇ, ਉਹਨਾਂ 'ਤੇ ਵਧੇਰੇ ਜ਼ਿੰਮੇਵਾਰੀ ਆ ਗਈ ਹੈ, ਬਲਕਿ ਤੁਹਾਡੇ 'ਤੇ ਹੀ ਜ਼ਿੰਮੇਵਾਰੀ ਹੈ। ਜੋ ਮੁੱਦਾ 2 ਤਰੀਕ ਤੱਕ ਪਹੁੰਚਿਆ ਉਹ ਬੜਾ ਸਪਸ਼ਟ ਸੀ ਕਿ ਇਹਨਾਂ ਲੋਕਾਂ ਨੇ ਗੁਨਾਹ ਕੀਤੇ, ਗੁਨਾਹ ਦੀ ਸਜ਼ਾ ਕੀ ਦਿੱਤੀ ਜਾਵੇ। ਪਹਿਲੇ ਇਸ ਵਾਸਤੇ ਮੰਥਨ ਚੱਲਿਆ, ਕਈ ਤਰ੍ਹਾਂ ਦੀਆਂ ਪਰੰਪਰਾਵਾਂ ਦੀ ਗੱਲ ਕੀਤੀ ਗਈ, ਕਈ ਤਰ੍ਹਾਂ ਦੇ ਹਾਲਾਤ ਹੋਰ ਬਣਾਏ ਗਏ। ਅਸੀਂ ਸੋਚਦੇ ਸੀਗੇ ਕਿ ਜੋ ਜਿਸ ਪੱਧਰ ਦਾ ਗੁਨਾਹ ਗੰਭੀਰ ਹੈ, ਵੱਡੇ ਨੇ, ਉਸ ਮੁਤਾਬਿਕ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜੋ ਪਹਿਲਾਂ ਵੀ ਗਲਤੀਆਂ ਹੋਈਆਂ ਨੇ ਅਕਾਲੀ ਆਗੂਆਂ ਤੋਂ ਜਾਂ ਹੋਰ ਧਾਰਮਿਕ ਲੋਕਾਂ ਤੋਂ, ਉਹਨਾਂ ਨੂੰ ਅਕਾਲ ਤਖਤ ਸਾਹਿਬ ਐਡਰੈਸ ਕਰਦੇ ਰਹੇ ਨੇ ਔਰ ਉਹਦੇ ਮੁਤਾਬਕ ਹੀ ਜੋ ਧਾਰਮਿਕ ਸਜ਼ਾ ਕਹਿ ਲਓ, ਤਨਖਾਹ ਕਹਿ ਲਓ, ਕੁਛ ਕਹਿ ਲਓ ਜੀ, ਉਸ ਮਨ ਦੇ ਵਿੱਚ ਸ਼ੁੱਧੀ ਲਿਆਉਣੀ ਜਾਂ ਪਛਤਾਵਾ ਕਰਨਾ, ਇਸ ਨੂੰ ਕਹਿ ਲਓ ਨਾ ਜੀ, ਉਹਦੇ ਮੁਤਾਬਕ ਗੱਲ ਚੱਲਦੀ ਰਹੀ। Shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਅਕਾਲੀ ਦਲ ਦੇ ਆਗੂਆਂ ਵਗੈਰਾ ਵਗੈਰਾ ਸਾਰਿਆਂ ਦਾ ਵਿਚਾਰ ਸੀ ਕਿ ਧਾਰਮਿਕ ਸਜ਼ਾ ਦੇ ਕੇ ਪਾਸੇ ਕਰੋ। ਲੇਕਿਨ ਜਦੋਂ ਅਸੀਂ ਸਾਰੇ ਲੋਕਾਂ ਨੇ ਰਲ ਮਿਲ ਕੇ ਜੋ ਕੁਛ ਸਾਡੇ ਜੋ ਮਾਹੌਲ ਬਣਿਆ, ਕਿਉਂਕਿ ਅਸੀਂ ਲੋਕਾਂ ਨੇ ਇੱਕ ਜਾਂ ਦੂਜੇ ਰੂਪ ਵਿੱਚ ਜੋ ਪੰਥਕ ਭਾਵਨਾਵਾਂ ਨੂੰ ਰਿਪਰੈਜ਼ੈਂਟ ਕੀਤਾ ਹੈ, ਲੋਕ ਕੀ ਸੋਚਦੇ ਸੀ, ਲੋਕਾਂ ਦੀ ਤੜਪ ਕੀ ਸੀ, ਦਰਦ ਕੀ ਸੀ। ਇਤਨਾ ਕੁਛ ਹੋਣ ਦੇ ਬਾਵਜੂਦ 84 ਤੋਂ ਬਾਅਦ ਨਾ ਕੋਈ ਸੰਘਰਸ਼ ਲੜਿਆ ਗਿਆ, ਨਾ ਇਹਨਾਂ ਨੇ ਕੁਛ ਅੱਗੇ ਆਉਣ ਵਾਸਤੇ ਕੋਈ ਪੰਥ ਦੀ ਜਿਹੜੀਆਂ ਹੋਰ ਇਸ਼ੂਜ਼ ਨੇ ਅੱਗੇ ਲੈ ਕੇ ਗਏ। ਫੈਡਰਲਿਜ਼ਮ ਸਟਰਕਚਰ ਛੱਡਤਾ, ਧਰਮ ਯੁੱਧ ਮੋਰਚੇ ਹੋਰ 'ਚ ਦੇ ਛੱਡ ਦਿੱਤੇ। ਸੰਘਰਸ਼ ਕਿਹਨੇ ਲੜਿਆ? ਜਿਹੜੀ ਬਾਹਰ ਬੈਠੀਆਂ ਧਿਰਾਂ ਨੇ, ਜਿਹਨੂੰ ਪੰਥਕ ਧਿਰਾਂ ਕਹਿੰਦੇ ਆ, ਪਰ ਔਰਗਨਾਈਜ਼ ਨਹੀਂ ਹੋ ਸਕੀਆਂ ਉਹ ਵਨ ਵੇ ਔਰ ਦੀ ਅਦਰ, ਕਾਰਨ ਕੀ ਵੱਖਰੀ ਗੱਲ ਹੁੰਦਾ ਹੈ। ਸੰਘਰਸ਼ ਤਾਂ ਉਹ ਲੋਕ ਲੜਦੇ ਆ ਰਹੇ ਨੇ, ਇਹਨਾਂ ਨੇ ਸੱਤਾ ਮਾਣੀ। ਇਸ ਕਰਕੇ ਸਾਨੂੰ ਆਸ ਸੀ ਕਿ ਸੱਤਾ ਰਾਹੀਂ ਇਹ ਸਾਰਾ ਕੁਛ ਕਰਨਗੇ। ਹੁੰਦੀ ਨਾ ਆਸ, ਜਾਂ ਤਾਂ ਤੁਸੀਂ ਸੰਘਰਸ਼ ਜ਼ਮੀਨ 'ਤੇ ਸੰਘਰਸ਼ ਲੜੋ ਜਾਂ ਸੱਤਾ ਰਹਿੰਦੇ ਤੁਸੀਂ ਸਾਰਾ ਕੁਛ ਕਰੋ, ਉਹ ਵੀ ਨਹੀਂ ਹੋਇਆ ਜੀ। ਸੋ ਇਸ ਕਰਕੇ ਅਸੀਂ ਫਿਰ ਚੁਰਾਹੇ 'ਤੇ ਆ ਗਏ। ਇਹ ਸਾਰੇ ਦੌਰਾਨ ਜੋ ਕੁਝ ਘਟਨਾਵਾਂ ਵਾਪਰੀਆਂ 15 ਦੀਆਂ, 7 ਦੀਆਂ ਅਤੇ ਉਸ ਤੋਂ ਬਾਅਦ 22, 23, 24 ਇਲੈਕਸ਼ਨ ਦਾ ਹੋਇਆ, ਤੁਹਾਡੇ ਸਾਹਮਣੇ ਆ, ਸਜ਼ਾ ਮਿਲ ਗਈ। ਪਰ ਉਹ ਸਜ਼ਾ ਨੂੰ ਇੱਕ ਤਰ੍ਹਾਂ ਦਾ ਵਿਧੀਵਤ ਰੂਪ ਦੇ ਨਾਲ ਕੰਸਾਈਜ਼ ਰੂਪ ਵਿੱਚ ਉਹਨਾਂ ਨੂੰ ਸਜ਼ਾ ਦੇਣੀ ਤਖਤ ਤੋਂ ਉਹ ਰਹਿੰਦੀ ਸੀ, ਉਹ ਦਿੱਤੀ ਗਈ।
ਹੁਣ ਮੂਲ ਮੁੱਦਾ ਇਹ ਹੈ ਕਿ ਉਹ ਚਾਹੁੰਦੇ ਨੇ ਕਿ ਸਾਡੀ ਰਾਜਨੀਤੀ ਜਿਹੜੀ ਹੈ ਕਿਸੇ ਤਰ੍ਹਾਂ ਇਸ ਤਰ੍ਹਾਂ ਚੱਲਦੀ ਰਹੇ, ਜੋ ਜੋੜ ਤੋੜ ਦੀ ਰਾਜਨੀਤੀ, ਜੋ ਸੱਤਾ ਸਿਰਫ ਆਉਣਾ, ਕੋਈ ਇਸ਼ੂ ਨੂੰ ਲੈਣਾ, ਕੋਈ ਕਿਸੇ ਤਰ੍ਹਾਂ ਹੋਰ ਨੂੰ ਨਹੀਂ ਗੱਲ ਕਰਨਾ, ਸਿਰਫ ਸੱਤਾ ਵਾਸਤੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸੱਤਾ ਤਾਂ ਤਦੇ ਆਏਗੀ ਨਾ ਇਸ਼ੂ ਬੇਸ ਲਿਆਓਗੇ ਤੁਸੀਂ। ਸੱਤਾ ਕਿਵੇਂ ਆਏਗੀ? ਲੋਕ ਹੁਣ ਅੱਗੇ ਨਾਲ ਤਾਂ ਰਹੀ ਨਹੀਂ ਗੱਲ, ਸਿਆਣੇ ਹੋ ਗਏ ਲੋਕ, ਸਮਝਦੇ ਨੇ ਕਿ ਇਸ਼ੂ ਤਾਂ ਲਿਆਓ ਨਾ ਜੀ। ਸਾਡੇ ਪੰਜ ਦਸ ਇਸ਼ੂਜ਼ ਕੀ ਨੇ, ਪੰਜਾਬ ਦੇ ਇਸ਼ੂਜ਼ ਕੀ ਨੇ, ਸਾਡੀ ਸੂਬਾਈ ਪਾਰਟੀ ਦੇ ਜ਼ਿੰਮੇਵਾਰੀ ਕੀ ਨੇ। ਉਸ ਵਾਸਤੇ ਨਹੀਂ ਗਏ, ਨਾ ਪ੍ਰਕਾਸ਼ ਸਿੰਘ ਬਾਦਲ ਗਏ ਅਤੇ ਨਾ ਸੁਖਬੀਰ ਬਾਦਲ ਗਏ, ਨਾ ਉਹਨਾਂ ਸਾਰਾ ਜਿਹੜਾ ਕਬੀਲਾ ਹੈਗਾ। ਹੁਣ ਦੋ ਤਰ੍ਹਾਂ ਜੋ ਉਹਨਾਂ ਨੈਰੇਟਿਵ ਬਣਿਆ ਵੀ ਧਾਰਮਿਕ ਸਜ਼ਾ ਦੇ ਦਿਓ। ਜਦੋਂ ਅਸੀਂ ਸਿੰਘ ਸਾਹਿਬ ਦਾ ਸਾਨੂੰ ਬੁਲਾਇਆ ਗਿਆ, ਮੈਂ ਸਰਬ ਜੋਸ਼ੀ ਉਹ ਬੈਠੇ ਨੇ, ਹੋਰ ਬਾਕੀ ਤਾਂ ਚਲੋ ਨਹੀਂ ਸ਼ਾਇਦ ਗਏ, ਜੋ ਅਸੀਂ ਉੱਥੇ ਮੁੱਦਾ ਦਿੱਤਾ, ਲਿਖਤੀ ਦਿੱਤਾ ਔਰ ਪੂਰਾ ਡਿਟੇਲ 'ਚ 15 ਮਿੰਟ ਲਗਾ ਕੇ ਡਿਸਕਸ ਕਰਕੇ ਉਹਨਾਂ ਨੇ ਕੀ ਗੱਲ ਸਮਝਾਈ ਕਿ ਮੁੱਦੇ ਕੀ ਨੇ। ਵੀ ਉਹ ਪਾਰਟੀ ਚਾਹੁੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਬਚ ਜਾਣ, ਉਹਦੀ ਰਾਜਨੀਤੀ ਬਚ ਜਾਏ ਅਤੇ ਅਕਾਲੀ ਦਲ ਬਚ ਜਾਏ। ਲੇਕਿਨ ਜਦੋਂ ਤੁਹਾਡੀ ਜਿਹੜੀ ਵਾਰੀ ਆ ਗਈ ਤੁਹਾਡੇ ਕੋਲ, ਜਿਵੇਂ ਵੀ ਆਈ, ਉਹਦੇ ਬਾਰੇ ਕਈ ਤਰ੍ਹਾਂ ਦੀ ਗੁਰ ਕੋ ਕੋਈ ਵੀ ਨਹੀਂ ਹੁੰਦਾ ਜੀ ਕਿ ਜਦੋਂ ਜਿਹੜਾ ਵੈਂਟ ਜਿਹੜਾ ਲਾਵਾ ਫਲ ਰਿਹਾ ਹੁੰਦਾ ਉਹ ਵੈਂਟ ਮਿਲ ਜਾਂਦਾ ਕਿਤੇ ਨਾ ਕਿਤੇ। ਉਹ ਸੁਧਾਰ ਲਹਿਰ ਦੇ ਵਾਲੇ ਦੇ ਤਾਂ ਜਾ ਕੇ ਉਹਨਾਂ ਨੂੰ, ਭਾਵੇਂ ਅੱਗੇ ਅੱਗੇ ਜਾ ਕੇ ਉਹਨਾਂ ਨੂੰ ਵੀ ਪ੍ਰੋਬਲਮ ਆ ਗਈ। ਸੋ ਉਹਨਾਂ ਵਾਸਤੇ ਇੱਕ ਸੀਗਾ ਕਿ ਤੁਸੀਂ ਜੇਕਰ ਇਸ ਨੂੰ ਇਸ਼ੂ ਐਡਰੈਸ ਕਰੋ ਵੀ ਅਕਾਲੀ ਦਲ ਦਾ ਵੀ ਰਿਵਾਈਵਲ ਹੋ ਜਾਏ ਨਵੇਂ ਰੂਪ ਵਿੱਚ। ਇੱਕ ਤਾਂ ਹੁੰਦਾ ਜਥੇਬੰਦਕ ਰਿਵਾਈਵਲ, ਇੱਕ ਹੁੰਦਾ ਸ਼ਖਸੀਅਤਾਂ ਦਾ ਨਵਾਂ ਆਉਣਾ, ਇੱਕ ਉਸ ਤੋਂ ਜਿਹੜਾ ਮਹੱਤਵਪੂਰਨ ਹੁੰਦਾ ਉਹ ਵਿਚਾਰਧਾਰਕ ਰਿਵਾਈਵਲ ਹੈ, ਇਸ਼ੂ ਬੇਸਡ ਰਿਵਾਈਵਲ ਕੇ ਉਹ ਬੜਾ ਇੰਪੋਰਟੈਂਟ ਹੁੰਦਾ ਕਿ ਜੇਕਰ ਜਥੇਬੰਦੀ ਤਾਂ ਬਣਾ ਦਿਓਗੇ, ਲੇਕਿਨ ਕਿਸ ਵਿਚਾਰਧਾਰਾ 'ਤੇ, ਕਿਹਨਾਂ ਪਰਸੈਪਸ਼ਨ 'ਤੇ, ਕਿਹਨਾਂ ਕਿਹਨਾਂ ਤਰੀਕੇ ਨਾਲ ਕਿਹੜੇ ਇਸ਼ੂ ਲੈ ਕੇ ਪੰਜਾਬ ਕੋਲ ਜਾਏਗੀ, ਉਹ ਵੀ ਤਾਂ ਲਿਆਉਣਾ ਜ਼ਰੂਰੀ ਸੀ ਨਾ ਜੀ। ਸੋ ਇਸ ਵਾਸਤੇ ਜੋ ਕੁਛ ਸੁਜੈਸਟ ਕੀਤਾ ਸੀ ਤਕਰੀਬਨ ਉਹਨਾਂ ਮੁਤਾਬਕ ਹੀ ਹੋ ਰਿਹਾ। ਪਰ ਜਿਹੜਾ ਮੁੱਦਾ ਜਿਹੜਾ ਅਸੀਂ ਚਾਹੁੰਦੇ ਸੀਗੇ ਵੀ ਉਹ ਸੀ ਕਿ ਜਿਹੜੀ ਕਮੇਟੀ ਬਣੇ ਉਹ ਕਮੇਟੀ ਰਾਜਨੀਤਿਕਾਂ ਦੀ ਨਾ ਬਣੇ, ਉਹਨਾਂ ਦੀ ਕੋਆਪਰੇਸ਼ਨ ਜ਼ਰੂਰ ਲਈ ਜਾਏ, ਨਿਰਪੱਖ ਇੰਟੈਲੈਕਚੁਅਲ ਮਾਈਂਡ ਦੇ ਉਹ ਜਿਹੜੇ ਕਿ ਸਾਰੀ ਰਾਜਨੀਤੀ ਸਮਝਦੇ ਨੇ, ਸਾਰੇ ਗਰਾਊਂਡ ਨਾਲ ਜੁੜੇ ਹੋਏ ਨੇ, ਐਕਟਿਵਿਜ਼ਮ 'ਚ ਜੁੜੇ ਹੋਏ ਨੇ, ਉਹਨਾਂ ਨੂੰ ਨਾਲ ਲੈ ਲਿਆ ਜਾਵੇ ਤਾਂ ਬਿਹਤਰ ਹੋਏਗਾ, ਪਰ ਉਹ ਨਹੀਂ ਹੋ ਸਕਿਆ। ਖੈਰ, ਹੁਣ ਸਥਿਤੀ ਇਹ ਹੈ ਕਿ ਇੱਕ ਪਾਸੇ ਤਾਂ ਸਜ਼ਾ ਭੁਗਤ ਰਹੇ ਨੇ, ਭੁਗਤ ਵੀ ਗਈ, ਕੱਲ੍ਹ ਜਦੋਂ ਕਿਤੇ ਖਤਮ ਹੋ ਜਾਏਗੀ, ਲੇਕਿਨ ਰਾਜਨੀਤਿਕ ਪਹਿਲੂ ਜਿਹੜੇ ਨੇ ਉਹ ਸਾਰੇ ਆਦੇਸ਼ ਦੇ ਉਹਨਾਂ ਨੂੰ ਉਹ ਨਹੀਂ ਮੰਨ ਰਹੇ। ਉਹਨਾਂ ਵਿੱਚ ਕੀ ਹੈ ਕਿ ਇੱਕ ਤਾਂ ਉਹਨਾਂ ਨੇ ਸਿੰਘ ਸਾਹਿਬ ਨੇ ਕਿਹਾ ਕਿ ਜੋ ਉਹਨਾਂ ਨੇ ਬੜਾ ਪੂਰਾ ਸਪਸ਼ਟ ਕਿਹਾ ਕਿ ਤੁਸੀਂ ਨੈਤਿਕ ਅਧਿਕਾਰ ਹੀ ਖੋ ਚੁੱਕੇ ਹੋ ਅਗਵਾਈ ਕਰਨ ਦਾ, ਇਹ ਬੜੀ ਵੱਡੀ ਗੱਲ ਹੈ। ਪਰ ਫਿਰ ਅਸੀਂ ਉਹਨਾਂ ਤੋਂ ਹੀ ਆਸ ਰੱਖ ਰਹੇ ਹਾਂ, ਅਕਾਲ ਤਖਤ ਸੇ ਰੱਖ ਰਹੇ, ਕੋਈ ਹੋਰ ਦੂਜੀ ਗੱਲ ਨਜ਼ਰ ਨਹੀਂ ਆ ਰਹੀ ਵੀ ਉਹ ਹੀ ਇਸ ਨੂੰ ਲੈ ਕੇ ਚੱਲਣ। ਸੋ ਸਾਡੇ ਬੜਾ ਹੀ ਵੱਡਾ ਇੱਕ ਸਥਿਤੀ ਆ ਗਈ ਹੈ ਕਿ ਜਦੋਂ ਉਹ ਸਾਰੀ ਸਥਿਤੀ ਦੇ ਵਿੱਚ ਜਦੋਂ ਉਹ ਭੁਗਤ ਰਹੇ ਨੇ ਤਾਂ ਨਰੈਣ ਸਿੰਘ ਚੌੜੇ ਦਾ ਇੰਸੀਡੈਂਟ ਆ ਜਾਂਦਾ ਜੀ।
ਹੁਣ ਉਦੋਂ ਵੀ ਜਿਹੜੀ ਉਦੋਂ ਤਾਂ ਜਿਹੜੀ 2 ਤਰੀਕ ਨੂੰ ਸਜ਼ਾ ਹੋਈ ਹੈ, ਉਦੋਂ ਨਰਾਇਣ ਸਿੰਘ ਚੌੜੇ ਦਾ ਹਮਲਾ ਨਹੀਂ ਸੀ ਹੋਇਆ ਨਾ ਜੀ। ਉਦੋਂ ਤੱਕ ਸਾਰਾ ਸਪਸ਼ਟ ਸੀ ਕਿ ਵੀ ਇਹ ਇਹਨਾਂ ਦੇ ਮਨ 'ਚ ਕੀ ਚੱਲਦਾ। 2 ਤਰੀਕ ਨੂੰ ਸਜ਼ਾ ਲੱਗਣ ਤੋਂ ਬਾਅਦ ਹੀ ਜਾ ਕੇ ਮਿਲ ਗਏ ਕਿ ਸਾਨੂੰ ਟਾਈਮ ਹੋਰ ਦਿੱਤਾ ਜਾਵੇ। ਹੁਣ ਕੱਲ੍ਹ ਭਾਈ ਸਾਹਿਬ ਦੇ ਡਿਸਕਸ ਚੈਨਲ 'ਤੇ ਵੀ ਸਮੀਰ ਸਿੰਘ ਡਿਸਕਸ ਹੋਇਆ, ਲੀਗਲ ਆਸਪੈਕਟ ਵੀ ਡਿਸਕਸ ਹੋਇਆ, ਮਨਜੀਤ ਸਿੰਘ ਖਹਿਰਾ ਨੇ ਵੀ ਕੀਤਾ, ਜਿਹੜਾ ਮੈਂ ਕੱਲ੍ਹ ਟੀਵੀ ਬੈਠਾ ਸੀਗਾ ਉਹ ਕੌਸ਼ਲਦੀਪ ਸਿੰਘ ਮਾਨ, ਉਹ ਵੀ ਐਡਵੋਕੇਟ ਨੇ, ਉਹਨਾਂ ਨੇ ਮਾਨ ਦਲ ਦਾ ਸਾਰਾ ਦੱਸਿਆ ਵੀ ਸਾਨੂੰ ਲੀਗਲ ਕੋਈ ਪ੍ਰੋਬਲਮ ਨਹੀਂ ਹੈ, ਲੀਗਲ ਕੋਈ ਬੰਧਨ, ਲੀਗਲ ਕੋਈ ਰੁਕਾਵਟ ਨਹੀਂ ਹੈ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਦਲ ਦਾ ਐਗਜ਼ਾਮਪਲ ਦਿੱਤੀ ਕਿ 1994 ਤੋਂ ਜਦੋਂ ਅਸੀਂ ਅਕਾਲੀ ਦਲ ਅੰਮ੍ਰਿਤਸਰ ਬਣਾਇਆ, ਅਕਾਲ ਤਖਤ ਸਾਹਿਬ ਤੋਂ ਬਣੇ, ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਕਨਫੈਡਰੇਸ਼ਨ ਦਾ ਸਿਧਾਂਤ ਦਿੱਤਾ ਉਹਦੇ ਮੁਤਾਬਕ ਚੱਲ ਰਹੇ ਹਾਂ ਅਸੀਂ। ਉਹ ਖਾਲਿਸਤਾਨ ਦੀ ਗੱਲ ਕਰਦੇ ਨੇ, ਪਰ ਉਹਨਾਂ ਦਾ ਜਿਹੜਾ ਅਕਾਲੀ ਦਲ ਤਾਂ ਬੈਨ ਨਹੀਂ ਹੋਇਆ ਨਾ ਜੀ, ਰਜਿਸਟ੍ਰੇਸ਼ਨ ਨਹੀਂ ਹੋਇਆ। ਦੂਜੀ ਗੱਲ ਖਹਿਰਾ ਸਾਹਿਬ ਨੇ ਕਹੀ ਕਿ ਅਸੀਂ ਸਾਰਾ ਕੁਝ ਜੋ ਕੁਝ ਕਰਦੇ ਆਏ ਹਾਂ, ਮੇਰੇ ਦਸਤਖਤਾਂ ਹੇਠ ਸਾਰਾ ਕੁਝ ਹੁੰਦਾ ਰਿਹਾ ਅਕਾਲੀ ਦਲ ਦੀ, ਇਹ ਬੰਧਨ ਨਹੀਂ ਹੈਗਾ ਕਿ ਲੀਗਲ ਪ੍ਰੋਬਲਮ ਆਉਂਦੀ ਹੈ। ਲੀਗਲ ਉੱਥੇ ਆਉਂਦੀ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਦੀ, ਜਦੋਂ ਇਲੈਕਸ਼ਨ ਦੌਰਾਨ ਤੁਸੀਂ ਮੰਦਰਾਂ 'ਚੋਂ ਜਾਂ ਗੁਰਦੁਆਰਿਆਂ 'ਚੋਂ ਪ੍ਰਚਾਰ ਕਰਦੇ ਹੋ ਜਾਂ ਤੁਸੀਂ ਕੋਈ ਡਿਵਾਈਨ ਇੰਟਰਵੈਂਸ਼ਨ ਦੀ ਗੱਲ ਕਰਦੇ ਹੋ ਵੀ ਪਰਮਾਤਮਾ ਦਾ ਹੁਕਮ ਹੈ ਕਿ ਤੁਸੀਂ ਵੋਟ ਇਸ ਨੂੰ ਪਾਓ। ਜਥੇਦਾਰ ਸਾਹਿਬ ਵੋਟ ਪਾ ਸਕਦੇ ਨੇ, ਜਥੇਦਾਰ ਸਾਹਿਬ ਪਾਰਟੀ ਬਣਾ ਸਕਦੇ ਨੇ, ਸਭ ਕਰ ਸਕਦੇ ਨਾ ਜੀ। ਸੋ ਇਸ ਕਰਕੇ ਦੋ ਗੱਲਾਂ 'ਤੇ ਆ ਕੇ ਸਾਡੀ ਗੱਲ ਸਥਿਤੀ ਹੋ ਗਈ। ਤੁਸੀਂ ਅੱਜ ਸੈਮੀਨਾਰ ਰੱਖਿਆ ਕਿ ਅਕਾਲੀ ਦਲ ਦਸ਼ਾ ਤੇ ਦਿਸ਼ਾ, ਦਸ਼ਾ ਮੈਂ ਜੈਸਾ ਡਿਸਕਸ ਕਰ ਰਹੇ ਹਾਂ, ਪਰ ਦਿਸ਼ਾ ਕੀ ਹੋਣੀ ਚਾਹੀਦੀ, ਮੂਲ ਸਾਡਾ ਇਹ ਹੋਣਾ ਚਾਹੀਦਾ ਹੈ। ਸੋ ਦਸ਼ਾ ਤਾਂ ਇਹ ਹੈ ਕਿ ਉਹਨਾਂ ਨੇ ਉਸ ਨਰਾਇਣ ਸਿੰਘ ਚੌੜੇ ਵੱਲੋਂ ਦਿੱਤਾ ਗਿਆ ਕੀਤਾ ਗਿਆ ਐਕਸ਼ਨ, ਉਹਦੀ ਢਾਲ ਬਣਾ ਕੇ ਸਾਰੇ ਸਥਿਤੀ ਨੂੰ ਬਦਲ ਰਹੇ ਨੇ। ਯਾਨੀ ਕਿ ਉਹ ਕਹਿੰਦੇ ਨੇ ਵੀ ਇਹ ਮੁੱਦਾ ਇਹ ਹੈ ਹੀ ਨਹੀਂ ਸਜ਼ਾਵਾਂ ਭੁਗਤ ਕੇ ਪੋਲੀਟੀਕਲ ਇਸ਼ੂ ਲਿਆਉਣ ਦਾ, ਢਾਲ ਬਣਾ ਰਹੇ ਨੇ ਕਿ ਉਸ ਮੁਤਾਬਕ ਉਹ ਧਾਰ ਵੀ ਲੁਕਾ ਰਹੇ ਨੇ। ਦੂਸਰਾ ਮੁੱਦਾ ਲੀਗਲ ਆਸਪੈਕਟ ਹੈ ਜਿਹੜਾ ਅਸੀਂ ਡਿਸਕਸ ਕਰ ਰਹੇ ਹਾਂ ਕਿ ਲੀਗਲ ਤੋਂ ਬੰਧਨ ਨਹੀਂ, ਕੋਈ ਰੁਕਾਵਟ ਨਹੀਂ, ਫਿਰ ਕਿਉਂ ਆਪ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਸਮਾਂ ਮੰਗਿਆ ਜਾ ਰਿਹਾ। ਦੂਜੀ ਗੱਲ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੂੰ ਜਦੋਂ ਉਹ ਗਏ ਸੀ ਨਾ ਜੀ, ਮੈਂ ਆਪਣੇ ਵਿਚਾਰਾਂ 'ਚ ਦੱਸਿਆ ਕਿ ਜੋ ਫੈਸਲੇ ਫਸੀਲ ਤੋਂ ਦਿੱਤੇ ਜਾਂਦੇ ਨਾ, ਉਹ ਬੰਦ ਕਮਰੇ ਨਹੀਂ ਬਦਲੇ ਜਾਂਦੇ, ਕਿਤੇ ਕੋਈ ਪ੍ਰੈਸੀਡੈਂਟ ਨਹੀਂ ਹੈਗਾ। ਇਹ ਕਿਵੇਂ ਹੋਇਆ, ਇਹ ਵੀ ਪੂਰੀ, ਪੂਰੀ ਗੇਮ ਚੱਲ ਰਹੀ ਹੈ ਵੀ ਜਥੇਦਾਰ ਸਾਹਿਬ ਨੂੰ ਕਿਸੇ ਤਰੀਕੇ ਨਾਲ ਬਣਾ ਲਓ, ਔਰ ਹੋ ਗਈ ਗੱਲ। ਪਰ ਇੰਡੀਪੈਂਡੈਂਟਲੀ ਗੱਲ ਤੇ ਦੇਖੀਏ ਤਾਂ 20 ਦਾ ਸਮਾਂ ਬਣਦਾ ਹੀ ਨਹੀਂ ਸੀ, ਉਹਨਾਂ ਨੂੰ ਐਂਟਰਟੇਨ ਕਰਨਾ ਹੀ ਨਹੀਂ ਚਾਹੀਦਾ ਸੀਗਾ, ਉਹਨਾਂ ਦੀ ਗੱਲ ਸੁਣਨੀ ਨਹੀਂ ਚਾਹੀਦੀ ਸੀ, ਕਿਉਂਕਿ ਉਹ ਬਾਹਰ ਫਸੀਲ ਤੇ ਹੋ ਚੁੱਕਾ ਹੈ। ਹੁਣ ਇਹ ਗੱਲ ਵੀ ਸਾਡੇ ਵਾਸਤੇ ਸਮੱਸਿਆ ਆ ਗਈ ਕਿ ਕੀ ਸਾਰਾ ਇਤਿਹਾਸ ਫੋਲੋ ਵੀ ਕੀ ਫਸੀਲ ਤੋਂ ਦਿੱਤਾ ਗਿਆ ਫੈਸਲਾ ਜਿਹੜਾ ਹੈ ਉਹ ਬਦਲਿਆ ਜਾ ਸਕਦਾ ਹੈ? ਨਹੀਂ ਬਦਲਿਆ ਜਾ ਸਕਦਾ, ਕੋਈ ਪਰੰਪਰਾ ਨਹੀਂ, ਕੋਈ ਕਿਸੇ ਦਾ ਨਹੀਂ ਹੈਗਾ। ਉਸ ਨੂੰ ਦੁਬਾਰਾ ਅਮੈਂਡ ਵੀ ਕੀਤਾ ਨਹੀਂ ਜਾ ਸਕਦਾ।
ਬਾਦਲ ਵਾਪਸ ਨਹੀਂ ਲਿਆ ਜਾ ਸਕਦਾ। ਫਿਰ ਜਥੇਦਾਰ ਸਾਹਿਬ ਨੇ ਇਹ ਜਿਹੜਾ ਇਸ਼ੂ ਕਰ ਦਿੱਤਾ, ਆਪਣੇ ਤੌਰ 'ਤੇ ਸਮਾਂ ਦੇ ਦਿੱਤਾ, ਉਹ ਵੀ ਪ੍ਰੋਬਲਮ ਆ ਗਈ। ਜੇਕਰ ਬਦਲਣਾ ਹੈ ਤਾਂ ਦੁਬਾਰਾ ਫਿਰ ਜਥੇਦਾਰ ਸਾਹਿਬ ਬੈਠਣ, ਦੁਬਾਰਾ ਫਿਰ ਐਪਲੀਕੇਸ਼ਨ ਦਿੱਤੀ ਜਾਵੇ। ਹਾਂ, ਇਹ ਗੱਲ ਜ਼ਰੂਰ ਸੀ ਕਿ ਅਗਰ ਉਸ ਸਮੇਂ ਸੰਗਤ ਦੇ ਵਿੱਚੋਂ ਹੀ ਉਹ ਬੰਦਾ ਜਿਹਨੂੰ ਸਜ਼ਾ ਦਿੱਤੀ ਜਾ ਰਹੀ ਹੈ, ਅਗਰ ਉਹ ਇਸ ਸਮੇਂ ਕਹਿ ਦਿੰਦੇ ਕਿ ਮੈਨੂੰ ਥੋੜ੍ਹੀ ਮੇਰੀ ਬੇਨਤੀ ਸੁਣ ਲਓ ਕਿ ਇਸ ਨੂੰ ਸਾਨੂੰ ਸਮਾਂ ਦੇ ਦਿਓ, ਤਾਂ ਉੱਥੇ ਫਸੀਲ 'ਤੇ ਵਿਚਾਰਿਆ ਜਾ ਸਕਦਾ ਸੀ। ਨਹੀਂ ਕਿ ਨਹੀਂ ਹੋਇਆ। ਸੋ ਮੇਰੀ ਬੇਨਤੀ, ਇੱਕ ਤੀਸਰਾ ਇਸ਼ੂ ਇਹ ਹੈ, ਪਹਿਲਾ ਚੌੜੇ ਦਾ, ਉਹਦੇ ਨਾਲ ਜਿਹੜੀ ਡਾਇਰੈਕਸ਼ਨ ਬਦਲੀ ਜਾ ਰਹੀ ਹੈ, ਉਸ ਨੂੰ ਇੰਨਾ ਵਧਾਇਆ ਜਾ ਰਿਹਾ ਹੈ ਕਿ ਮਤਲਬ ਉਹਨੇ ਤਾਂ ਬਹੁਤ ਪਾਪ ਕਰਤਾ, ਉਸ ਨੂੰ ਤਾਂ ਸਜ਼ਾ ਦੇ ਦਿਓ, ਉਹਨੂੰ ਬਾਹਰ ਕੱਢ ਦਿਓ, ਪੰਥ 'ਚ ਛੇਕ ਦਿਓ। ਉਹੀ ਕੋਰ ਕਮੇਟੀ ਬੋਲ ਰਹੀ ਹੈ, ਉਹੀ SGPC ਬੋਲ ਰਹੀ ਹੈ, ਉਹੀ ਧਾਮੀ ਸਾਹਿਬ ਬੋਲ ਰਹੇ ਨੇ। ਸੋ ਮੈਂ ਸਮਝਦਾ ਕਿ ਸਾਰੀ ਸਥਿਤੀ ਜਿਹੜੀ ਹੈ ਤੁਹਾਡੇ ਸਾਹਮਣੇ, ਉਹ ਐਕਟਰਸ ਨੇ, ਉਹ ਪਾਤਰ ਨੇ ਕਿ ਜਿਸ ਤਰ੍ਹਾਂ ਦੇ ਨਾਲ ਉਹ ਸਾਰੀ ਨੂੰ ਲਿਜਾ ਰਹੇ ਨੇ। ਤੇ ਦੂਸਰੀ ਪਾਸੇ ਅਸੀਂ ਵੀ ਸੋਚ ਰਹੇ ਹਾਂ, ਜੋ ਅਸੀਂ ਲੋਕ ਭਾਵਨਾਵਾਂ ਜਿਹੜੀਆਂ ਇਸ ਵੇਲੇ ਤੜਪ ਰਹੀਆਂ ਨੇ, ਉਹ ਅਸੀਂ ਉਹਨਾਂ ਨੂੰ ਰਿਪਰੈਜ਼ੈਂਟ ਫਿਰ ਕਰਨ ਲੱਗ ਪਿਆ, ਕੋਈ ਸਾਡੀ ਸਮੱਸਿਆ ਬੜੀ, ਸਾਡੀ ਚੁਣੌਤੀ ਹੋਰ ਵੱਧ ਗਈ। ਸੋ ਮੈਂ ਸਮਝਦਾ ਕਿ ਇਹਨਾਂ ਸਾਰੀ ਸਥਿਤੀ ਦੇ ਵਿੱਚ ਦਿਸ਼ਾ ਕੀ ਲੱਭਣੀ ਹੈ। ਦੇਖੋ ਖਾਲਸਾ ਜੀ, ਦੋ ਗੱਲਾਂ ਨੇ। ਇੱਕ ਤਾਂ ਜਥੇਦਾਰ ਸਾਹਿਬ ਜਿਹੜੇ ਆਪਣੀ ਤੌਰ 'ਤੇ ਜੋ ਕੁਝ ਵੀ ਉਹਨਾਂ ਨੇ ਕੀਤਾ ਉਹ ਅਨਪ੍ਰੈਸੀਡੈਂਟਡ ਹੈ, ਉਸ ਤੋਂ ਅੱਗੇ ਉਹਨੂੰ ਉਤਰਨਾ ਨਹੀਂ ਚਾਹੀਦਾ। ਇਹ ਵਰਡਿਕਟ, ਇਹ ਆਦੇਸ਼ ਕਿਸੇ ਹਾਲਤ 'ਚ ਪਤਲਾ ਨਹੀਂ ਪੈਣ ਦੇਣਾ ਚਾਹੀਦਾ, ਡਰੇਲਮੈਂਟ ਨਹੀਂ ਹੋਣੀ ਚਾਹੀਦੀ। ਅਗਰ ਅਸੀਂ ਇਹ ਹੋ ਗਈ, ਅਸੀਂ ਵੀ ਦੋਖੀ ਹੋਵਾਂਗੇ, ਪੰਥ ਉਹ ਤਾਂ ਦੋਖੀ ਹੈਗੇ ਹੀ ਹੈਗੇ ਨੇ। ਅਸੀਂ ਕੀ ਕੀਤਾ? ਅਸੀਂ ਤਾਂ ਬੈਠ ਰਹੇ ਹਾਂ, ਵਿਚਾਰ ਕਰ ਰਹੇ ਹਾਂ ਨਾ ਜੀ। ਸੋ ਮੇਰੀ ਬੇਨਤੀ ਹੈ ਕਿ ਇਸ ਵਾਸਤੇ ਤੁਸੀਂ ਇੱਕ ਤਰ੍ਹਾਂ ਦੀ ਨੀਤੀ ਬਣਾਓ ਕਿ ਕਿਸ ਢੰਗ ਨਾਲ ਅਕਾਲ ਤਖਤ ਸਾਹਿਬ ਦੇ ਫੁੱਟ ਸੋਲਜਰ ਦੇ ਤੌਰ 'ਤੇ ਅਸੀਂ ਖੜ੍ਹੀਏ ਉਹਨਾਂ ਨਾਲ। ਸਰਬਜੀਤ ਸਿੰਘ ਪਰਸੋਂ ਤੋਂ ਚੌਥੇ ਮਿਲ ਕੇ ਆਏ, ਮੈਂ ਇਸ ਤੋਂ ਪਹਿਲਾਂ ਮਿਲ ਕੇ ਆਇਆ ਸੀ। ਉਹ ਆਪਣੇ ਤੌਰ 'ਤੇ ਭਾਵੇਂ ਦੇਖੋ ਭਾਈ ਸਾਹਿਬ, ਜਿਤਨੀ ਮਰਜ਼ੀ ਕਹੇ ਜੇ ਕਿ ਸੰਸਥਾ ਦੀ ਬੜੀ ਸ਼ਕਤੀ ਹੁੰਦੀ ਹੈ, ਬੜਾ ਗੌਰਵ ਹੈ, ਬੜਾ ਮਹਾਨਤੀ ਹੈ, ਮਹਾਨਤਾ ਹੁੰਦੀ ਹੈ, ਸਾਰਾ ਇਤਿਹਾਸ ਖੜ੍ਹਾ ਉਹਦੇ ਪਿੱਛੇ, ਠੀਕ ਹੈ, ਲੇਕਿਨ ਫਿਰ ਵੀ ਸਿੰਘ ਸਾਹਿਬ ਇੱਕ ਆਪਣੇ ਤੌਰ 'ਤੇ ਪਰਸਨ ਤਾਂ ਹੈਗੇ ਨਾ ਜੀ, ਇੰਡੀਵਿਜੂਅਲ ਤਾਂ ਹੈਗੇ ਨਾ ਜੀ। ਕਿਤੇ ਨਾ ਕਿਤੇ ਉਹ ਜਿਸ ਤਰੀਕੇ ਨਾਲ ਉਹਨਾਂ ਦਾ ਸਾਰਾ ਮਾਹੌਲ ਬਣਦਾ ਰਿਹਾ, ਉਹ 'ਚ ਕਿਤੇ ਨਾ ਕਿਤੇ ਉਹ ਪ੍ਰੈਸ਼ਰ ਹੋ ਜਾਂਦੇ ਨੇ। ਸੋ ਧਾਮੀ ਸਾਹਿਬ ਦਾ ਰੋਲ ਬੜਾ ਗੰਭੀਰ ਹੈ, ਵਿਸ਼ਾ ਵਾਚਣਾ ਪੈਂਦਾ। ਇੱਕ ਘੰਟਾ ਮਿਲ ਕੇ ਆਏ ਨੇ, ਕੀ ਗੱਲਾਂ ਕੀਤੀਆਂ ਉੱਥੇ ਉਹਨਾਂ ਨੇ, ਕਿਸ ਮੁੱਦੇ ਨਾਲ ਗਏ ਸੀ ਉਹ, ਫਿਰ ਜਿਹੜੀ ਸਾਰਾ ਕੁਝ ਜੋ ਕੁਝ ਗੇਮ ਖੇਡ ਰਹੇ ਨੇ ਉਹ ਚੌੜੇ ਬਾਰੇ ਸੰਬੰਧ ਵਿੱਚ, ਉਸ ਨੂੰ ਆਪਾਂ ਵਾਚ ਕਰੀਏ ਕਿ ਉਹ ਮੁੱਦਾ ਨਹੀਂ ਹੈ ਖਾਲਸਾ ਜੀ, ਉਹ ਤੁਸੀਂ ਉਸ ਮੁੱਦੇ ਦੇ ਆਧਾਰ 'ਤੇ ਉਸ ਨੂੰ ਛੋਟਾ ਨਾ ਕਰੋ ਫੈਸਲੇ ਨੂੰ। ਸੋ ਸਿੰਘ ਸਾਹਿਬ ਤਾਂ ਤਗੜੇ ਇਸ ਵੇਲੇ ਵੀ, ਪਰ ਦੂਜੀ ਗੱਲ ਇਹ ਆ ਜਾਂਦੀ ਹੈ ਕਿ ਜਦੋਂ ਉਹ ਦੂਜੀ ਗੱਲ ਜਿਹੜੀ ਉਹਨਾਂ ਨੇ ਸਭ ਬੜੀ ਸਾਨੂੰ ਸਪਸ਼ਟ ਕਹੀ ਸੀ ਕਿ ਲੀਗਲ ਕੱਪ ਹੈ, ਉਹ ਫੂਲਕਾ ਸਾਹਿਬ ਨੇ ਇਸ ਸਾਡੀ ਗੱਲ ਹੋਈ, ਹੁਣ ਵੀ ਬੈਠੇ ਨੇ, ਉਹ ਵੀ ਕਹਿੰਦੇ ਨੇ ਕਿਸੇ ਨਾ ਕਿਸੇ ਰੂਪ ਦੋ ਚਿੱਤੀ ਆ ਗਈ ਨਾ ਜੀ ਕਿ ਲੀਗਲ ਹਰਡਲ ਹੈ, ਪਰ ਜਿਵੇਂ ਭਾਈ ਹਮਰੀਕ ਸਿੰਘ ਨੇ ਕਿਹਾ ਹੈ, ਸਰਦਾਰ ਸਾਹਿਬ ਨੇ, ਕਿ ਉਹ ਤਾਂ ਕੁਝ ਕਹਿ ਹੀ ਨਹੀਂ ਰਹੇ ਅਕਾਲ ਤਖਤ ਸਾਹਿਬ, ਨਾ ਉਹ ਕੋਈ ਜਥੇਬੰਦੀ ਬਣਾ ਰਹੇ ਨੇ, ਨਾ ਉਹਨਾਂ ਵਾਸਤੇ ਕੋਈ ਵਿਚਾਰਧਾਰਕ ਤੌਰ 'ਤੇ ਉਹਨੂੰ ਡਾਇਰੈਕਟ ਕਰ ਰਹੇ ਨੇ, ਉਹ ਤਾਂ ਸਿਰਫ ਕਹਿ ਰਹੇ ਜਥੇਬੰਦੀ ਬਣਾ ਲਓ।
ਉਹਦਾ ਮਤਲਬ ਇਹ ਵੀ ਗੱਲ ਕੱਲ੍ਹ ਚੱਲੀ ਤਾਂ ਭਾਈ ਸਾਹਿਬ ਡਾਕਟਰ ਇਹਨਾਂ ਚੈਨਲ ਤੇ ਵੀ 10 ਬੰਦੇ ਲਗਾ ਕੇ ਕੋਈ ਵਰਕਰ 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 ਲਗਾ ਕੇ ਪੈਸਾ ਦੇ ਕੇ ਵੀ ਕਰਾ ਸਕਦੇ ਭਰਤੀ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਸਾਰੀ ਜਿਹੜੀ ਪ੍ਰੋਬਲਮ ਆ ਗਈ ਹੈ, ਇਸ ਵਾਸਤੇ ਸਾਨੂੰ ਗੰਭੀਰਤਾ ਨਾਲ ਸੋਚਣਾ ਪਏਗਾ। ਦੂਸਰੀ ਗੱਲ ਜਿਹੜੀ ਬੜੀ ਇੰਪੋਰਟੈਂਟ ਹੈ, ਉਹ ਹੈ ਮੀਰੀ ਪੀਰੀ ਸਿਧਾਂਤ ਦੀ ਨਵੀਂ ਵਿਆਖਿਆ। ਇਹ ਬੜਾ ਵੱਡਾ ਖਤਰਾ ਪੈਦਾ ਹੋ ਗਿਆ ਹੈ, ਕਿਉਂਕਿ ਨੈਰੇਟਿਵ ਜਿਹੜਾ ਅਕਾਲੀ ਦਲ ਨੇ ਸਿਰਜਿਆ, ਰਾਜਨੀਤੀ ਸਜਾਣਾ ਦਿਓ ਵਗੈਰਾ ਵਗੈਰਾ ਦਿਓ, ਤਖਤ ਆ ਭਾਈ, ਉਹ ਤਖਤ 'ਤੇ ਅਗਰ ਰਾਜਨੀਤੀ ਨਹੀਂ ਡਿਸਕਸ ਹੋਏਗੀ, ਸਾਡੇ ਸਿਧਾਂਤ ਦੇ, ਸਾਡੀ ਸੱਤਾ, ਮਤਲਬ ਜਿਹੜੀ ਸੀ we are political community, political nation, ਜੇ ਤਖਤ 'ਤੇ ਨਹੀਂ ਡਿਸਕਸ ਹੋਈ, ਕਿੱਥੇ ਹੋਏਗੀ? ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਆ ਰਿਹਾ ਹੈ ਨਾ ਜੀ, ਇਸ ਵਾਸਤੇ ਸਾਨੂੰ ਇੱਕ ਹੋਰ ਡਿਬੇਟ ਕਿਵੇਂ ਚਲਾਉਣਾ ਹੈ। ਪਰ ਮੈਂ ਸਮਝਦਾ ਕਿ ਇਹ ਸਾਰੀ ਗੱਲ ਜਿਹੜੀ ਹੈ ਨਾ, ਅਗਰ ਸਾਨੂੰ ਕੋਸ਼ਿਸ਼ ਕਰੀਏ ਹਰਮੀਤ ਸਿੰਘ ਜੀ ਕਿ ਸਾਰੇ ਇਸ ਤੋਂ ਪਹਿਲਾਂ ਕਿ ਇਹ ਗੱਲਾਂ ਆਉਣ, ਮੈਂ ਸਮਝਦਾ ਕਿ ਜਿਹੜਾ ਡਿਬੇਟ ਚਲਾਓ ਕਿ ਕਿਸ ਢੰਗ ਦੇ ਨਾਲ ਇਹ ਲੋਕ ਮੰਨ ਜਾਣ, ਕਿਉਂਕਿ ਜਿਹੜੀ ਗੱਲ ਭਾਈ ਸਾਹਿਬ ਇਹ ਸਰਦਾਰ ਸਾਹਿਬ ਇਹ ਹੈ ਖਾਲਸਾ ਜੀ ਕਿ ਅਗਰ ਇਹ ਮੰਨ ਜਾਂਦੇ ਨੇ ਤਾਂ ਅਕਾਲੀ ਦਲ ਦੀ ਰਿਵਾਈਵਲ ਸੁੱਤੇ ਸਿੱਧ ਹੋ ਜਾਣੀ ਹੈ। ਕਿਉਂਕਿ ਦੂਜੀ ਗੱਲ ਇਹ ਆ ਗਈ ਕਿ ਇਹ ਅਗਰ ਜਥੇਦਾਰ ਨਹੀਂ ਮੰਨਦੇ ਤਾਂ ਅਕਾਲ ਤਖਤ ਦਾ ਜਿਹੜਾ ਉਹ ਫੈਸਲਾ ਹੋਇਆ ਉਹ ਵੀ ਡਿਲੀਟ ਹੋ ਜਾਏਗਾ। ਸੋ ਮੇਰੀ ਬੇਨਤੀ ਹੈ ਕਿ ਇਸ ਵਾਸਤੇ ਸਾਰੇ ਪਹਿਲਾਂ ਵਿਚਾਰ ਕਰ ਲਓ। ਇੱਕ ਮੇਰੀ ਬੇਨਤੀ ਹੋਰ ਮੈਂ ਲਾਸਟ ਕਰਾਂਗਾ ਕਿ ਤੁਸੀਂ ਇੱਕ ਸਿੱਖ ਇੰਟੈਲੈਕਚੁਅਲ ਵਾਚ ਗਰੁੱਪ ਬਣਾ ਲਓ, ਬਹੁਤ ਜ਼ਰੂਰੀ ਹੋ ਗਿਆ ਜੀ, ਕਿਉਂਕਿ ਤੁਸੀਂ ਸਿੰਘ ਸਾਹਿਬ ਦੇ ਨਾਲ ਲਗਾਤਾਰ ਮਿਲੋ, ਜਾ ਕੇ ਉਹਨਾਂ ਨੂੰ ਮਿਲੀਏ, ਕੋਈ ਤਾਲਮੇਲ ਬਣ ਕੇ ਰੱਖੀਏ, ਉਹ ਸਾਨੂੰ ਆਪਣੀ ਗੱਲ ਦਿਲ ਦੀਆਂ ਗੱਲਾਂ ਦੱਸੀ, ਅਸੀਂ ਉਹਨਾਂ ਨੂੰ ਸਾਰੀ ਸਿਧਾਂਤਕ ਤੌਰ 'ਤੇ ਉਹਨਾਂ ਨੂੰ ਜਿੰਨਾ ਕਿ ਦੇ ਸਕਦੇ ਫੀਡਬੈਕ ਦਈਏ। ਸੋ ਇਹ ਬੜੀ ਜ਼ਰੂਰੀ ਹੈ ਕਿ ਸਿੱਖ ਇੰਟੈਲੈਕਚੁਅਲ ਵਾਚ ਗਰੁੱਪ, ਜਿਹਨੂੰ ਸਿੱਖ ਬੁੱਧੀਜੀਵੀ ਵਾਚ ਗਰੁੱਪ ਬਣਾ ਲਓ, ਕੁਛ ਕਰਨਾ ਦੇ ਲਓ, ਲੇਕਿਨ ਤੁਹਾਡਾ ਰੋਲ ਇੰਪੈਕਟ ਜਿਹੜਾ ਹੈ, ਜਿਹੜੀ ਕੰਪੈਕਟ ਰੂਪ ਦੇ ਵਿੱਚ ਸਾਹਮਣੇ ਆਉਣਾ ਚਾਹੀਦਾ ਹੈ, ਕਿਉਂਕਿ ਪੰਥ ਤੁਹਾਨੂੰ ਵੀ ਵਾਚ ਕਰ ਰਿਹਾ ਹੈ। ਮੈਂ ਜਿੰਨਾ ਦਿਨਾਂ ਚ ਮੈਂ ਸਾਰੀ ਇਸ ਗੱਲ ਕੀਤੀ ਹੈ, ਉਹ ਸਾਰਾ ਸਮਝਦੇ ਅਸੀਂ ਕਿ ਉਹ ਅਸੀਂ ਭਾਵਨਾਵਾਂ ਭਾਵੇਂ ਡਿਬੇਟ 'ਤੇ ਜਾਂ ਪਰਖ ਲਿਖ ਕੇ ਜੋ ਨਾ ਮਰਜ਼ੀ ਕਰੀਏ, ਪਰ ਗਰਾਊਂਡ 'ਤੇ ਨਜ਼ਰਾਂ ਆਉਣੀਆਂ ਚਾਹੀਦੀਆਂ ਨੇ। ਉਹ ਆਉਣ ਵਾਸਤੇ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨਾਲ ਸਾਡਾ ਸੰਪਰਕ ਬਣ ਜਾਏ, ਅਸੀਂ ਮਿਲੀਏ, ਤਾਂ ਮੇਰਾ ਖਿਆਲ ਬੜੀ ਵੱਡੀ ਗੱਲ ਜਿਹੜੀ ਆਪਣੇ ਆਪ 'ਚ ਵੱਡੀ ਹੋ ਜਾਏਗੀ। ਦੇਖੋ, ਇਸ ਲਈ ਮੋਰਲ ਫਾਈਟ ਹੈ, ਇੰਟੈਲੈਕਚੁਅਲ ਫਾਈਟ ਹੈ। ਉਹ ਰਾਜਨੀਤਿਕ ਫਾਈਟ ਲੜ ਰਹੇ ਨੇ, ਅਸੀਂ ਇੰਟੈਲੈਕਚੁਅਲ ਫਾਈਟ ਲੜੀਏ, ਔਰ ਸਾਡਾ ਆਪਣੇ 'ਚ ਬੜਾ ਵਜ਼ਨ ਹੈ। ਜੇਕਰ ਕਿਤੇ ਤਰੀਕੇ ਉਹ ਉਸ ਤਰੀਕੇ ਨਾਲ ਹੋ ਗਿਆ, ਜੋ ਆਪਾਂ ਜਿਵੇਂ ਭਾਈ ਸਾਹਿਬ ਨੇ ਕੀਤੀ ਹੈ, ਸਰਦਾਰ ਸਾਹਿਬ ਨੇ, ਕਿ ਨਵਾਂ ਦਲ ਕਿਉਂ ਨਹੀਂ ਬਣ ਸਕਦਾ, ਇਹ ਬੜਾ ਵੱਡਾ ਮੁੱਦਾ ਹੈ। ਨਵਾਂ ਦਲ ਆਪਾਂ ਉਹ ਤਜਰਬੇ ਕਰਦੇ ਆ ਰਹੇ ਪਰ 40-50 ਸਾਲ ਤੋਂ, ਦਲ ਖਾਲਸਾ ਤੋਂ ਲੈ ਕੇ ਅੱਜ ਤੱਕ ਸਮੇਂ ਤੱਕ ਕਰਦੇ ਆ ਰਹੇ ਨਾ ਜੀ। ਹੁਣ ਅੰਮ੍ਰਿਤਪਾਲ ਦੀ ਗੱਲ ਵੀ ਚੱਲ ਰਹੀ, ਸਾਰੇ ਪਾਸੇ ਪਰ ਚੱਲ ਰਹੀ ਹੈ ਜੀ। ਉਹ ਭਾਈ ਸਾਹਿਬ ਜਥੇਬੰਦੀ ਅਸੀਂ ਇਸ ਕਰਕੇ ਕੋ ਮੈਂ ਆਪ ਖੁਦ ਆਲਟਰਨੇਟਿਵ ਤੋਂ, ਅਕਾਲੀ ਦਲ ਤੋਂ ਆਲਟਰਨੇਟਿਵ ਪੋਲਿਟਿਕਸ ਲਿਆਉਣ ਵਾਸਤੇ ਯਤਨ ਕਰਦੇ ਨੇ ਸਾਰੇ ਪਾਸੇ, ਸਭ ਨੂੰ ਮਿਲਿਆ ਜੀ, ਸਭ ਨੂੰ ਆਰਗੇਨਾਈਜ਼ ਕਰ ਯਤਨ ਕੀਤਾ ਬਰਗਾੜੀ ਮੋਰਚੇ ਤੱਕ, ਕੀ ਕੌਮੀ ਮਸਾਂ ਮੋਰਚੇ ਤੱਕ, ਨਹੀਂ ਕੁਛ ਉੱਠਦਾ ਜੀ। ਇਸ ਕਰਕੇ ਲੈ ਦੇ ਕੇ ਸਾਡਾ ਅਕਾਲੀ ਦਲ ਬਚਦਾ ਹੈ। ਉਸ ਅਕਾਲੀ ਦਲ ਨੂੰ ਕਿਵੇਂ ਇੱਕ ਏਕਤਾ ਬਣਾ ਕੇ ਕਿਵੇਂ ਇੱਕ ਨਵੇਂ ਰੂਪ ਵਿੱਚ ਚਾਹੀਦਾ ਜਾਏ, ਤਾਂ ਮੇਰਾ ਖਿਆਲ ਇਸ਼ੂ ਤੇ ਲੈਂਦਾ ਜਾਏ, ਵਿਚਾਰਧਾਰਾ ਕਰ। ਭਾਜੀ 2 ਮਿੰਟ, 1 ਮਿੰਟ ਬਸ। ਸੋ ਮੈਂ ਬੇਨਤੀ ਕਰਾਂਗਾ ਕਿ ਇਹ ਸਾਰੇ ਵਿਚਾਰ ਕਰ ਲਓ। ਦੂਜਾ ਮੈਂ ਡਾਕਟਰ ਸਾਹਿਬ ਦੀ ਗੱਲ ਕਰ ਲਾਂ, ਡਾਕਟਰ ਸਵਰਾਜ ਸਿੰਘ ਦੀ।
ਡਾਕਟਰ ਸਾਹਿਬ, ਅਸੀਂ ਸਾਰੇ ਰਲ ਕੇ ਪਿਛਲੇ ਕਾਫੀ ਸਮੇਂ ਤੋਂ ਕੰਮ ਕਰ ਰਹੇ ਹਾਂ। ਮੈਂ ਬੜਾ ਕੁਝ ਲਿਖਤਾ ਜੀ। ਤੁਸੀਂ ਆਪ ਸਾਡੀ ਸਟੇਜਾਂ 'ਤੇ ਆ ਕੇ ਸਾਰਾ ਕੁਝ ਇਸ ਗੱਲ ਵਾਸਤੇ ਸਾਨੂੰ ਸ਼ਾਬਾਸ਼ ਦਿੰਦੇ ਰਹੇ ਹੋ ਕਿ ਤੁਸੀਂ ਜੋ ਕੁਝ ਦਿੱਤਾ ਇੱਕ ਵਰਲਡ ਮੈਂ ਦਾਅਵਾ ਪੇਸ਼ ਕੀਤਾ ਸਿੱਖ ਸਿਧਾਂਤਾਂ ਦਾ ਵਗੈਰਾ ਵਗੈਰਾ। ਅਗਰ ਇਸ ਤੋਂ ਅੱਗੇ ਕੋਈ ਹੈ ਤਾਂ ਮੈਨੂੰ ਦੱਸ ਦਿਓ। ਜੋ ਮੈਂ ਨੇਚਰ ਸੈਂਟਰਿਕ, ਇੱਕ ਮਿੰਟ, let me ਸੀ, ਜੋ ਮੈਂ nature centric philosophy social theory ਦਿੱਤੀ ਹੈ ਨਾ, ਬਸ ਜੀ ਸੋਸ਼ਲ ਦੇ ਦਿੱਤੀ ਹੈ ਨਾ ਜੀ, ਉਸ ਤੋਂ ਅੱਗੇ ਤੁਸੀਂ ਡਿਸਕਸ, ਉਹਨੂੰ ਡਿਸਕਸ ਕਰ ਲਓ ਕਿ ਉਹ ਕੋਈ ਬੈਂਕ ਬੈਂਕਰਪਟਸੀ ਨਹੀਂ ਹੈ।
ਪਲੀਜ਼ ਆਪਾਂ ਬਹਿਸ ਨਾ ਕਰੀਏ।
ਅਸੀਂ ਬਹੁਤ ਅੱਗੇ ਲੰਘ ਗਏ ਹੋਇਆ, ਪੰਥ ਬਹੁਤ ਅੱਗੇ ਲੰਘ ਗਿਆ। ਸੋ ਮੇਰੀ ਬੇਨਤੀ ਹੈ ਕਿ ਸਾਰਾ ਕੰਮ ਹੋ ਰਿਹਾ ਹੈ ਸਿੱਖ ਸਿਧਾਂਤਾਂ ਅਨੁਸਾਰ, ਵਿਦਵਾਨਾਂ ਨੇ, ਲੋਕਾਂ ਨੇ, ਆਮ ਲੋਕਾਂ ਨੇ ਕੀਤਾ, ਸੰਘਰਸ਼ ਵੀ ਲੜਿਆ ਗਿਆ, ਪਰ ਉਸ ਉੱਤੇ ਕਿਰਪਾ ਕਰਕੇ ਇਹ ਉਹਨਾਂ ਦੀ ਜਿਹੜੀ ਸਾਰੀ ਹੈ ਨਾ ਜੀ ਰਾਜਨੀਤੀ ਚੱਲਦੀ ਆ ਰਹੀ, ਉਹਦਾ ਕਿਤੇ ਨਾ ਕਿਤੇ ਅੰਤ ਕਰੋ। ਉਸ ਰਾਜਨੀਤੀ ਨੂੰ ਕਿਸੇ ਮਤਲਬ ਲਿਆ ਕੇ ਅਸੀਂ ਕੋਈ ਨਵੀਂ ਰਾਜਨੀਤੀ ਲੈ ਕੇ ਆਈਏ, ਨਵੀਂ ਆਰਗੇਨਾਈਜੇਸ਼ਨ ਲੈ ਕੇ ਆਈਏ, ਨਵੇਂ ਬੰਦੇ ਲੈ ਕੇ ਆਈਏ, ਤਾਂ ਇਸ ਵਾਸਤੇ ਮੈਂ ਸਮਝਦਾ ਵਰਕਆਊਟ ਕਰੀ। ਇਹ ਦਿਸ਼ਾ ਹੈ, ਦਸ਼ਾ ਸਾਰਿਆਂ ਨੇ ਡਿਸਕਸ ਕਰਤੀ ਹੈ, ਦਸ਼ਾ ਮੈਂ ਦੱਸਤੀ ਹੈ, ਇਹ ਬਾਰੇ ਵਿਚਾਰ ਕਰ ਲਓ। ਦੂਸਰੀ ਗੱਲ ਇਹ ਹੈ ਕਿ ਇਹ ਜਿਹੜੀ ਪਹਿਲਾਂ ਕਰ ਚੁੱਕਾ ਕਿ ਸਿੱਖ ਇੰਟੈਲੈਕਚੁਅਲ ਵਾਚ ਗੁਰੂ ਜ਼ਰੂਰ ਬਣਾ ਲਓ, ਬਾਕੀ ਤੁਹਾਡੀ ਮਰਜ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।